ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, ਤਿੰਨ ਅਗਸਤ ਦਾ ਅੱਜ ਦਿਨ ਹੈ ਤੇ ਅੱਜ ਮੌਸਮ ਪੰਜਾਬ ਦਾ ਫਿਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਸਵੇਰ ਦਾ ਟਾਈਮ ਹੋਣ ਜਾ ਰਿਹਾ ਜੀ ਲਗਭਗ ਸਾਢੇ ਸੱਤ ਦਾ ਔਰ ਇਸ ਲਈ ਦਾ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਤੁਹਾਨੂੰ ਉੱਤੇ ਲੈ ਕੇ ਚੱਲਦੇ ਹਾਂ। ਟੁੱਟਵੀਆਂ ਕਾਰਵਾਈਆਂ ਅੱਜ ਵੇਖਣ ਨੂੰ ਮਿਲਣਗੀਆਂ ਜੀ ਮੀਂਹਾਂ ਦੀਆਂ। ਜਿਹੜਾ ਇੱਕ ਸਰਕੂਲੇਸ਼ਨ ਬਣਿਆ ਹੋਇਆ ਸੀ ਘੱਟ ਦਬਾਅ ਦਾ ਖੇਤਰ, ਉਹਦਾ ਹੁਣ ਕਹਿ ਸਕਦੇ ਹਾਂ ਕਿ ਪੱਛਮੀ ਖੇਤਰਾਂ ਤੋਂ ਤਾਂ ਉਹਦੀ ਸਮਾਪਤੀ ਹੋ ਚੁੱਕੀ ਹੈ। ਪੱਛਮੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ, ਇੱਥੇ ਮੌਸਮ ਸਾਫ਼ ਰਹਿੰਦਾ ਜਾ ਰਿਹਾ। ਹਾਲਾਂਕਿ ਕੁਝ ਖੇਤਰ ਬਠਿੰਡੇ ਦੇ, ਕੁਝ ਖੇਤਰ ਮਾਨਸਾ, ਸੰਗਰੂਰ, ਬਰਨਾਲਾ ਅਤੇ ਮਾਨਸਾ ਦੇ, ਇਹ ਕੁਝ ਕੁ ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ, ਕਿਉਂਕਿ ਬੱਦਲਵਾਈ ਇਹਨਾਂ ਖੇਤਰਾਂ ਵੱਲ ਕੂਚ ਕਰ ਰਹੀ ਹੈ ਹਰਿਆਣੇ ਤੋਂ, ਸਰਸਾ, ਫਤਿਹਾਬਾਦ ਜ਼ਿਲ੍ਹਿਆਂ ਤੋਂ। ਸੋ ਮੀਂਹ ਦੇ ਬਹੁਤੇ ਆਸਾਰ ਨਹੀਂ ਹੈ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਹਲਕੇ ਟੁੱਟਵੇਂ ਛਰਾਟੇ ਕੁਝ ਖੇਤਰਾਂ ਦੇ ਵਿੱਚ ਲੱਗਣ ਦੇ ਆਸਾਰ ਨੇ। ਹੋ ਸਕਦਾ ਮਾਨਸਾ, ਸੰਗਰੂਰ, ਬਰਨਾਲਾ ਦੇ ਕੁਝ ਖੇਤਰਾਂ ਦੇ ਵਿੱਚ ਤੇਜ਼ ਛਰਾਟੇ ਵੀ ਲੱਗ ਜਾਣ। ਅਤੇ ਇਸ ਤੋਂ ਇਲਾਵਾ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਡੇਰਾਬੱਸੀ ਇਹ ਖੇਤਰ ਤਿਆਰ ਰਹਿਣ, ਇੱਥੇ ਮੀਂਹ ਲੱਗਣਗੇ ਹਲਕੇ ਤੋਂ ਲੈ ਕੇ ਦਰਮਿਆਨੇ। ਕਿਤੇ ਕਿਤੇ ਹੋ ਸਕਦਾ ਕੁਝ ਥਾਂ ਥਾਵਾਂ 'ਤੇ ਜਿਹੜੀ ਆ ਤੇਜ਼ ਝੱਟ ਵੀ ਮੀਂਹ ਦੀ ਲੱਗ ਸਕਦੀ ਹੈ। ਨਵਾਂ ਸ਼ਹਿਰ ਜ਼ਿਲ੍ਹਾ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਦੁਪਹਿਰ ਤੋਂ ਪਹਿਲਾਂ ਪਹਿਲਾਂ ਜਾਂ ਹੋ ਸਕਦਾ ਸ਼ਾਮ ਨੂੰ ਵੀ ਇੱਥੇ ਮੀਂਹ ਲੱਗ ਸਕਦੇ ਨੇ। ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਵੀ ਸੰਭਵ ਨੇ। ਇਸ ਤੋਂ ਇਲਾਵਾ ਜੇ ਲੁਧਿਆਣਾ ਜ਼ਿਲ੍ਹਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਖੰਨਾ, ਸਰਹੰਦ, ਰਾਜਪੁਰਾ, ਮੰਡੀ ਗੋਬਿੰਦਗੜ੍ਹ, ਬੱਸੀ ਪਠਾਣਾ, ਖਮਾਣੋ, ਸਾਹਨੇਵਾਲ, ਦੋਰਾਹਾ, ਕੋਹਾੜਾ, ਮਾਛੀਵਾੜਾ, ਸਮਰਾਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਤੇਜ਼ ਛਰਾਟੇ ਲੱਗ ਜਿਹੜੇ ਲੱਗਦੇ ਨਜ਼ਰ ਆ ਸਕਦੇ ਨੇ। ਸੰਭਾਵਨਾਵਾਂ ਬਣ ਰਹੀਆਂ ਨੇ, ਕਿਉਂਕਿ ਜਿਹੜਾ ਬੱਦਲ ਹਰਿਆਣੇ ਵੱਲ ਤੋਂ ਅੱਗੇ ਨੂੰ ਵਧਣਾ, ਇਹਨਾਂ ਖੇਤਰਾਂ ਨੂੰ ਕਵਰ ਕਰੇਗਾ ਅਤੇ ਹਲਕੇ ਤੇਜ਼ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਵੀ ਸੰਭਵ ਨੇ ਆਉਂਦੇ ਪੰਜ ਸੱਤ ਘੰਟਿਆਂ ਦੇ ਵਿੱਚ। ਕੁੱਲ ਮਿਲਾ ਕੇ ਕਹਾਣੀ ਇਹ ਹੈ ਜੀ ਕਿ ਜਿਹੜਾ ਤਾਂ ਇੱਕ ਸਰਕੂਲੇਸ਼ਨ ਹੈ ਜਿਹੜਾ ਬਣਿਆ ਹੋਇਆ ਸੀ ਪਿਛਲੇ ਕਾਫੀ ਦਿਨਾਂ ਤੋਂ, ਚਾਰ ਪੰਜ ਦਿਨਾਂ ਤੋਂ ਲਗਾਤਾਰ ਮੀਂਹ ਦਰਜ ਕਰਾ ਰਿਹਾ ਸੀ ਪੰਜਾਬ ਦੇ ਵਿੱਚ, ਭਾਵੇਂ ਉਹ ਪੱਛਮੀ ਖੇਤਰ ਸੀ, ਭਾਵੇਂ ਉਹ ਕੇਂਦਰੀ ਮਾਲਵਾ ਜਾਂ ਪੂਰਬੀ ਪੁਆਧ ਖੇਤਰ ਹੈ, ਸਾਰੇ ਖੇਤਰਾਂ ਦੇ ਵਿੱਚ ਮੀਂਹ ਲਵਾ ਕੇ ਗਿਆ ਅਤੇ ਹੁਣ ਇਹਦੀ ਸਮਾਪਤੀ ਪੱਛਮੀ ਖੇਤਰਾਂ ਤੋਂ ਹੋ ਚੁੱਕੀ ਹੈ। ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ, ਅਬੋਹਰ ਹੋ ਗਿਆ, ਫਿਰੋਜ਼ਪੁਰ, ਫਰੀਦਕੋਟ, ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਇਹ ਸਾਰੇ ਖੇਤਰ ਹੁਣ ਜਿਹੜੇ ਆ ਸੁੱਕੇ ਰਹਿਣਗੇ ਮੀਂਹਾਂ ਤੋਂ, ਕਿਉਂਕਿ ਇੱਥੋਂ ਜਿਹੜੀ ਆ ਸਮਾਪਤੀ ਇਹ ਸਰਕੂਲੇਸ਼ਨ ਦੀ ਹੋ ਚੁੱਕੀ ਹੈ। ਕੁਛ ਕੁ ਥਾਵਾਂ 'ਤੇ ਹੋ ਸਕਦਾ ਹਲਕੇ ਛਰਾਟੇ ਲੱਗ ਵੀ ਜਾਣ, ਕਿਉਂਕਿ ਮਾਨਸੂਨ ਦਾ ਸੀਜ਼ਨ ਹੈ। ਇਸ ਤੋਂ ਇਲਾਵਾ ਜਿਹੜੇ ਆ ਮੱਧ ਪੰਜਾਬ ਤੋਂ ਲੈ ਕੇ ਚੜ੍ਹਦੇ ਵੱਲ ਦੇ ਜਿਹੜੇ ਜ਼ਿਲ੍ਹੇ ਆ, ਕੇਂਦਰੀ ਪੰਜਾਬ ਤੋਂ, ਭਾਵੇਂ ਉਹ ਦੁਆਬਾ ਖੇਤਰ ਆ, ਪੁਆਧ ਖੇਤਰ ਆ, ਮਾਲਵੇ ਦੇ ਪੂਰਬੀ ਜ਼ਿਲ੍ਹੇ ਆ, ਇੱਥੇ ਮੀਂਹ ਹਾਲੇ ਲੱਗਣਗੇ ਆਉਂਦੇ ਚੌਵੀ ਛੱਤੀ ਘੰਟਿਆਂ ਤੱਕ। ਹਰਿਆਣੇ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ। ਸਰਸਾ, ਫਤਿਹਾਬਾਦ, ਜੀਂਦ, ਭਵਾਨੀ, ਰੋਹਤਕ, ਝੱਜਰ, ਮਹਿੰਦਰਗੜ੍ਹ, ਰੇਵਾੜੀ, ਕਰਨਾਲ, ਕੁਰੂਕਸ਼ੇਤਰ, ਕਰਨਾ ਪਾਣੀਪਤ, ਸੋਨੀਪਤ, ਅੰਬਾਲਾ, ਯਮੁਨਾਨਗਰ, ਜਗਾਧਰੀ, ਪੰਚਕੂਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਪੱਛਮੀ ਖੇਤਰਾਂ ਦੇ ਵਿੱਚ ਘੱਟ ਲੱਗ ਸਕਦੇ ਨੇ। ਪੂਰਬੀ ਅਤੇ ਮੱਧ ਹਰਿਆਣੇ ਦੇ ਵਿੱਚ ਤੇਜ਼ ਛਰਾਟੇ ਸੰਭਵ ਨੇ। ਰਾਜਸਥਾਨ ਦੇ ਖਾਸ ਕਰ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਜੀ, ਆਉਂਦੇ ਘੰਟਿਆਂ ਦੇ ਵਿੱਚ ਇੱਥੇ ਮੀਂਹ ਲੱਗਣਗੇ। ਮੌਸਮ ਵਿਭਾਗ ਵੱਲੋਂ ਅਲਰਟ ਜਿਹੜਾ ਹੈਗਾ ਜੀ ਉਹ ਪੰਜਾਬ ਦੇ ਵਿੱਚ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਰੋਪੜ, ਡੇਰਾਬੱਸੀ ਇਹਨਾਂ ਖੇਤਰਾਂ ਦੇ ਵਿੱਚ ਜਿਹੜਾ ਅਲਰਟ ਕੀਤਾ ਗਿਆ ਹਲਕੇ ਤੋਂ ਲੈ ਕੇ ਤੇਜ਼ ਛਰਾਟਿਆਂ ਦਾ ਆਉਂਦੇ ਦੋ ਤਿੰਨ ਘੰਟਿਆਂ ਤੱਕ, ਯਾਨੀ ਕਿ ਨੌ ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਮੀਂਹ ਪਹੁੰਚਣਗੇ। ਉਸ ਤੋਂ ਬਾਅਦ ਵੀ ਮੀਂਹ ਲੱਗਣ ਦੇ ਆਸਾਰ ਨੇ ਇਹਨਾਂ ਖੇਤਰਾਂ ਦੇ ਵਿੱਚ। ਸੋ ਇਹ ਜੀ ਸਾਰੀ ਕਹਾਣੀ ਅੱਜ ਦੀ, ਬਾਕੀ ਅਪਡੇਟ ਤੁਹਾਨੂੰ ਅਸੀਂ ਰੈਗੂਲਰ ਦਿੰਦੇ ਰਹਾਂਗੇ। ਧੰਨਵਾਦ ਜੀ, ਸ਼ੁਕਰੀਆ।